ਸ਼੍ਰੀ ਮੁਕਤਸਰ ਸਾਹਿਬ ਵਿਖੇ ਪੁਲਿਸ ਵੱਲੋਂ ਰਾਤ ਸਮੇਂ ਨਸ਼ਾ ਤਸਕਰੀ ਅਤੇ ਅਪਰਾਧਿਕ ਗਤੀਵਿਧੀਆਂ ਖਿਲਾਫ ਇੱਕ ਵੱਡੀ ਕਾਰਵਾਈ ਕਰਦਿਆਂ ਪੂਰੇ ਜ਼ਿਲ੍ਹੇ 'ਚ ਨਾਈਟ ਡੋਮੀਨੇਸ਼ਨ ਚੈਕਿੰਗ ਮੁਹਿੰਮ ਚਲਾਈ ਗਈ, ਜਿਸ ਤਹਿਤ ਸ਼ੱਕੀ ਵਿਅਕਤੀਆਂ ਅਤੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ ਬੱਸ ਅੱਡਿਆਂ, ਰੇਲਵੇ ਸਟੇਸ਼ਨਾਂ, ਸੜਕਾਂ ਅਤੇ ਹੋਰ ਸੰਵੇਦਨਸ਼ੀਲ ਥਾਵਾਂ ਤੇ ਨਾਕੇਬੰਦੀ ਕਰਦਿਆਂ ਪੁਰਾਣੇ ਜਾਂ ਲਾਵਾਰਿਸ ਵਾਹਨਾਂ ਦੀ ਵੀ ਚੈਕਿੰਗ ਕੀਤੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਰਾਤ ਦੀ ਜਿਹੜੀ ਅੱਜ ਸਪੈਸ਼ਲ ਨਾਈਟ ਡੋਮੀਨੇਸ਼ਨ ਕੀਤੀ ਜਾ ਰਹੀ ਹੈ ਜੀ। ਵੈਸੇ ਤਾਂ ਇਹ ਸਾਡਾ ਰੈਗੂਲਰ ਕੋਰਸ ਹੈ, ਜੋ ਵੀ ਰਾਤ ਦੇ ਸਮੇਂ ਅਣਸੁਖਾਵੇਂ, ਅਨਵਾਂਟਡ ਜਿਹੜੇ ਐਲੀਮੈਂਟਸ ਹੈਗੇ ਸੁਸਾਇਟੀ ਦੇ, ਜਿਹੜੇ ਘੁੰਮ ਰਹੇ ਹੈ, ਕ੍ਰਾਈਮ ਨੂੰ ਕਰਨ ਦੇ ਤਾਕ ਦੇ ਵਿੱਚ ਘੁੰਮ ਰਹੇ ਹੁੰਦੇ ਆ, ਸੋ ਸਪੈਸ਼ਲ ਇਸ ਤਰ੍ਹਾਂ ਦੀ ਚੈਕਿੰਗਸ ਦੁਆਰਾ ਅਸੀਂ ਇਹਨਾਂ ਨੂੰ ਅਕਸਰ ਹੀ ਨੈਬ ਕਰਨ ਲਈ ਇਹ ਚੈਕਿੰਗਸ ਕਰਦੇ ਰਹਿੰਦੇ ਹਾਂ। ਸੋ ਅੱਜ ਵੀ ਅਸੀਂ ਸਪੈਸ਼ਲ ਜਿਹੜੀ ਨਾਈਟ ਚੈਕਿੰਗ ਕਰ ਰਹੇ ਹਾਂ ਤੇ ਉਹਦੇ ਦੌਰਾਨ ਤੁਸੀਂ ਦੇਖ ਰਹੇ ਹੋਵੋਗੇ ਕਿ ਪੁਲਿਸ ਪਾਰਟੀ ਚੈਕਿੰਗਸ ਵੀ ਕਰ ਰਹੀ ਹੈ, ਵਹੀਕਲਸ ਦੀ ਚੈਕਿੰਗ ਹੋ ਰਹੀ ਹੈ, ਜਿਹੜੇ ਕੋਈ ਸ਼ੱਕੀ ਹੈ ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ। ਸੋ ਉਸੇ ਅਕੋਰਡਿੰਗਲੀ ਜੋ ਵੀ ਬਣਦਾ ਐਪਰੋਪ੍ਰੀਏਟ ਲੀਗਲ ਐਕਸ਼ਨ ਉਹਨਾਂ ਤੇ ਕੀਤਾ ਜਾ ਰਿਹਾ। ਸੋ ਮੈਂ ਮੁਕਤਸਰ ਵਾਸੀਆਂ ਨੂੰ ਇਸ ਮੈਸੇਜ ਦੇ ਰਾਹੀਂ ਇਹ ਵੀ ਸੁਨੇਹਾ ਲਾਉਣਾ ਚਾਹੁੰਦਾ ਕਿ ਉਹ ਬਿਲਕੁਲ ਨਿਸ਼ਚਿੰਤ ਰਹਿਣ, ਜੋ ਮੁਕਤਸਰ ਪੁਲਿਸ ਹੈ, ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਰਹਿਨੁਮਾਈ ਹੇਠ ਵਰਕ ਕਰ ਰਹੀ ਹੈ ਤੇ ਦਿਨ ਰਾਤ ਤੁਹਾਡੀ ਸੁਰੱਖਿਆ ਲਈ ਕੰਮ ਕਰ ਰਹੀ ਹੈ। ਮੁਕਤਸਰ ਵਾਸੀਆਂ ਦੀ ਸੇਫਟੀ ਲਈ ਲਗਾਤਾਰ ਜਿਹੜੀ ਹੈ ਮੁਕਤਸਰ ਪੁਲਿਸ ਕੰਮ ਕਰ ਰਹੀ ਹੈ।
ਸ਼੍ਰੀ ਮੁਕਤਸਰ ਸਾਹਿਬ ਵਿਖੇ ਪੁਲਿਸ ਵੱਲੋਂ ਰਾਤ ਸਮੇਂ ਨਸ਼ਾ ਤਸਕਰੀ ਅਤੇ ਅਪਰਾਧਿਕ ਗਤੀਵਿਧੀਆਂ ਖਿਲਾਫ ਇੱਕ ਵੱਡੀ ਕਾਰਵਾਈ ਕਰਦਿਆਂ ਪੂਰੇ ਜ਼ਿਲ੍ਹੇ 'ਚ ਨਾਈਟ ਡੋਮੀਨੇਸ਼ਨ ਚੈਕਿੰਗ ਮੁਹਿੰਮ ਚਲਾਈ ਗਈ, ਜਿਸ ਤਹਿਤ ਸ਼ੱਕੀ ਵਿਅਕਤੀਆਂ ਅਤੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਪੁਲਿਸ ਦੀਆਂ ਵੱਖ-ਵੱਖ ਟੀਮਾਂ ਨੇ ਬੱਸ ਅੱਡਿਆਂ, ਰੇਲਵੇ ਸਟੇਸ਼ਨਾਂ, ਸੜਕਾਂ ਅਤੇ ਹੋਰ ਸੰਵੇਦਨਸ਼ੀਲ ਥਾਵਾਂ ਤੇ ਨਾਕੇਬੰਦੀ ਕਰਦਿਆਂ ਪੁਰਾਣੇ ਜਾਂ ਲਾਵਾਰਿਸ ਵਾਹਨਾਂ ਦੀ ਵੀ ਚੈਕਿੰਗ ਕੀਤੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਰਾਤ ਦੀ ਜਿਹੜੀ ਅੱਜ ਸਪੈਸ਼ਲ ਨਾਈਟ ਡੋਮੀਨੇਸ਼ਨ ਕੀਤੀ ਜਾ ਰਹੀ ਹੈ ਜੀ। ਵੈਸੇ ਤਾਂ ਇਹ ਸਾਡਾ ਰੈਗੂਲਰ ਕੋਰਸ ਹੈ, ਜੋ ਵੀ ਰਾਤ ਦੇ ਸਮੇਂ ਅਣਸੁਖਾਵੇਂ, ਅਨਵਾਂਟਡ ਜਿਹੜੇ ਐਲੀਮੈਂਟਸ ਹੈਗੇ ਸੁਸਾਇਟੀ ਦੇ, ਜਿਹੜੇ ਘੁੰਮ ਰਹੇ ਹੈ, ਕ੍ਰਾਈਮ ਨੂੰ ਕਰਨ ਦੇ ਤਾਕ ਦੇ ਵਿੱਚ ਘੁੰਮ ਰਹੇ ਹੁੰਦੇ ਆ, ਸੋ ਸਪੈਸ਼ਲ ਇਸ ਤਰ੍ਹਾਂ ਦੀ ਚੈਕਿੰਗਸ ਦੁਆਰਾ ਅਸੀਂ ਇਹਨਾਂ ਨੂੰ ਅਕਸਰ ਹੀ ਨੈਬ ਕਰਨ ਲਈ ਇਹ ਚੈਕਿੰਗਸ ਕਰਦੇ ਰਹਿੰਦੇ ਹਾਂ। ਸੋ ਅੱਜ ਵੀ ਅਸੀਂ ਸਪੈਸ਼ਲ ਜਿਹੜੀ ਨਾਈਟ ਚੈਕਿੰਗ ਕਰ ਰਹੇ ਹਾਂ ਤੇ ਉਹਦੇ ਦੌਰਾਨ ਤੁਸੀਂ ਦੇਖ ਰਹੇ ਹੋਵੋਗੇ ਕਿ ਪੁਲਿਸ ਪਾਰਟੀ ਚੈਕਿੰਗਸ ਵੀ ਕਰ ਰਹੀ ਹੈ, ਵਹੀਕਲਸ ਦੀ ਚੈਕਿੰਗ ਹੋ ਰਹੀ ਹੈ, ਜਿਹੜੇ ਕੋਈ ਸ਼ੱਕੀ ਹੈ ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ। ਸੋ ਉਸੇ ਅਕੋਰਡਿੰਗਲੀ ਜੋ ਵੀ ਬਣਦਾ ਐਪਰੋਪ੍ਰੀਏਟ ਲੀਗਲ ਐਕਸ਼ਨ ਉਹਨਾਂ ਤੇ ਕੀਤਾ ਜਾ ਰਿਹਾ। ਸੋ ਮੈਂ ਮੁਕਤਸਰ ਵਾਸੀਆਂ ਨੂੰ ਇਸ ਮੈਸੇਜ ਦੇ ਰਾਹੀਂ ਇਹ ਵੀ ਸੁਨੇਹਾ ਲਾਉਣਾ ਚਾਹੁੰਦਾ ਕਿ ਉਹ ਬਿਲਕੁਲ ਨਿਸ਼ਚਿੰਤ ਰਹਿਣ, ਜੋ ਮੁਕਤਸਰ ਪੁਲਿਸ ਹੈ, ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਉਹਨਾਂ ਦੀ ਰਹਿਨੁਮਾਈ ਹੇਠ ਵਰਕ ਕਰ ਰਹੀ ਹੈ ਤੇ ਦਿਨ ਰਾਤ ਤੁਹਾਡੀ ਸੁਰੱਖਿਆ ਲਈ ਕੰਮ ਕਰ ਰਹੀ ਹੈ। ਮੁਕਤਸਰ ਵਾਸੀਆਂ ਦੀ ਸੇਫਟੀ ਲਈ ਲਗਾਤਾਰ ਜਿਹੜੀ ਹੈ ਮੁਕਤਸਰ ਪੁਲਿਸ ਕੰਮ ਕਰ ਰਹੀ ਹੈ।